ਹਾਂ, ਇਹ ਠੀਕ ਹੈ ਕਿ ਗੁਰੂ ਨਾਨਕ ਸਾਹਿਬ ਦੀ ਸਿੱਖੀ ਨੂੰ ਕਮਾਉਣ ਅਤੇ ਪ੍ਰਚਾਰਨ ਦੇ ਸਮੁੱਚੇ ਹੀ ਦਾਅਵੇਦਾਰਾਂ ਦੀ ਦਸ਼ਾ ਇਸ ਤਰ੍ਹਾਂ ਦੀ ਮੰਦੀ ਨਹੀਂ ਹੈ। ਅਜੇ ਵੀ ਬਹੁਤ ਗੁਰੂ ਕੇ ਲਾਲ ਹਨ, ਜਿਹੜੇ ਸੱਚੇ ਮਨੋਂ ਗੁਰਮਤਿ ਦੇ ਸਿਧਾਂਤਾਂ ਨੂੰ ਅਪਣਾ ਕੇ ਪ੍ਰਚਾਰਨ ਲਈ ਯਤਨਸ਼ੀਲ ਹਨ। ਲੋੜ ਇਮਾਨਦਾਰਾਂ ਦਾ ਇੱਕ ਸੰਗਠਨ ਕਾਇਮ ਕਰਨ ਦੀ ਹੈ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਦੀ ਸਿੱਖੀ ਦੇ ਨਾਂ ਹੇਠ ਖੇਡੀ ਜਾਂਦੀ ਸਵਾਰਥੀ ਖੇਡ ਦੀ ਨਿਸ਼ਾਨਦੇਹੀ ਕਰਕੇ ਧਰਮ ਦੇ ਨਾਂ ਦਾ ਸ਼ੋਸ਼ਣ ਕਰਨ ਵਾਲਿਆਂ ਨਾਲੋਂ ਨਿਖੇੜਾ ਕੀਤਾ ਜਾਵੇ। ਇਮਾਨਦਾਰੀ ਨਾਲ ਸਿੱਖੀ ਪ੍ਰਚਾਰ ਦੇ ਯਤਨਸ਼ੀਲ ਮਰਜੀਵੜਿਆਂ ਲਈ ਜ਼ਰੂਰੀ ਧਿਆਨ ਦੇਣ ਵਾਲੇ ਦੋ ਮਹੱਤਵਪੂਰਨ ਨੁਕਤੇ ਹਨ। ਨੰਬਰ 1। ਇੱਕ ਤਾਂ ਸਿੱਖੀ ਦਾ ਪ੍ਰਚਾਰ ਕਰਦਿਆਂ ਸਿੱਖੀ ਅਪਣਾ ਕੇ ਅਥਵਾ ਸਿਰਫ਼ ਨਿਰਾ ਅੰਮ੍ਰਿਤ ਛਕ ਕੇ ਪਾਰ ਉਤਾਰਾ ਹੋ ਜਾਣ ਦੀਆਂ ਗੱਲਾਂ ਛੱਡ ਕੇ ਗੁਰੂ ਸਾਹਿਬ ਦੀ ਵੰਗਾਰ "ਜਿਉ ਤਿਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਉ" ਨੂੰ ਆਧਾਰ ਬਣਾਇਆ ਜਾਵੇ ਤਾਂ ਸਪੱਸ਼ਟ ਕੀਤਾ ਜਾਵੇ ਕਿ ਸਿੱਖੀ ਸੇਵਾ, ਪਰ ਉਪਕਾਰ, ਤਿਆਗ ਅਤੇ ਕੁਰਬਾਨੀ ਦਾ ਮਾਰਗ ਹੈ ਤੇ ਇਸ ਰਾਹ 'ਤੇ ਕਦਮ ਧਰਨ ਤੋਂ ਪਹਿਲਾਂ ਆਪਣੇ ਆਪ ਨੂੰ ਇਸ ਸਭ ਕੁਝ ਲਈ ਹੀ ਤਿਆਰ ਕਰ ਲਿਆ ਜਾਣਾ ਚਾਹੀਦਾ ਹੈ। ਜਦੋਂ ਤੱਕ ਮਨੁੱਖਤਾ ਲਈ ਕੁਰਬਾਨੀ ਦੀ ਲੋੜ ਨਹੀਂ ਪੈਂਦੀ ਤਾਂ ਹਰ ਗ੍ਰਹਿਸਥੀ ਸਿੱਖ ਵੱਲੋਂ ਧਰਮ ਦੀ ਕਿਰਤ ਕਰਨੀ ਤੇ ਉਸ ਵਿੱਚੋਂ ਲੋੜਵੰਦਾਂ ਲਈ ਗੁਰੂ ਹਿੱਤ ਦਸਵੰਧ ਕੱਢਣ ਦੀ ਪਰੰਪਰਾ ਨੂੰ ਮੁੜ ਸੁਰਜੀਤ ਕਰਨ ਦੇ ਵਿਸ਼ੇਸ਼ ਉਪਰਾਲੇ ਕੀਤੇ ਜਾਣ। ਇਹ ਸ਼ੁਰੂਆਤ ਹਰੇਕ ਕਿਰਤੀ ਗੁਰਸਿੱਖ ਆਪਣੇ ਆਪ ਤੋਂ ਆਰੰਭ ਕਰੇ। ਇਸ ਤੋਂ ਇਲਾਵਾ ਧਾਰਮਿਕ ਜ਼ਿੰਮੇਵਾਰੀਆਂ ਨਿਭਾਉਣ ਲਈ ਹਰ ਇੱਕ ਗੁਰਸਿੱਖ ਨੂੰ ਸਵੈ ਨਿਰਭਰ ਬਣਾਉਣ ਦੇ ਯਤਨ ਕੀਤੇ ਜਾਣ। ਇਸ ਨਾਲ ਜੇਕਰ ਪੁਰੋਹਿਤ ਦਾ ਰੂਪ ਧਾਰਦੀ ਜਾ ਰਹੀ ਗ੍ਰੰਥੀ ਸ਼੍ਰੇਣੀ ਦੀ ਹੋਂਦ ਖ਼ਤਮ ਨਹੀਂ ਤਾਂ ਇਸ ਅੰਦਰ ਦਾਖ਼ਲ ਹੋ ਕੇ ਧਰਮ ਦਾ ਮੌਜੂ ਬਣਾ ਰਹੇ ਗ਼ਲਤ ਅਨਸਰਾਂ 'ਤੇ ਕਾਬੂ ਪਾਉਣਾ ਜ਼ਰੂਰ ਆਸਾਨ ਹੋ ਜਾਵੇਗਾ। ਗ੍ਰਹਿਸਥ ਮਾਰਗ ਵਿੱਚ ਵਿਚਰਦਿਆਂ, ਧਰਮ ਦੀ ਕਿਰਤ ਕਰਕੇ, ਆਪਣਾ ਦਸਵੰਧ ਲੋੜਵੰਦਾਂ ਲਈ ਖ਼ਰਚ ਕਰਦਿਆਂ, ਅਕਾਲ ਪੁਰਖ ਦਾ ਨਾਮ ਜਪਦਿਆਂ ਜਪਾਉਂਦਿਆਂ ਤੈਅ ਕੀਤੇ ਜਾਣ ਵਾਲੇ ਜ਼ਿੰਦਗੀ ਦੇ ਸਫ਼ਰ ਲਈ ਗੁਰੂ ਨਾਨਕ ਪਾਤਸ਼ਾਹ ਦੀ ਮੋਦੀ ਖਾਨੇ ਵਾਲੀ ਸਾਖੀ ਇੱਕ ਸਦੀਵੀ ਚਾਨਣ ਮੁਨਾਰਾ ਹੈ, ਜਿਸ ਤੋਂ ਰਹਿੰਦੀ ਦੁਨੀਆਂ ਤੱਕ ਕਿਰਤੀ ਧਰਮ ਦੀ ਕਿਰਤ ਕਰਨ ਲਈ ਸੇਧ ਲੈ ਸਕਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।